ਰੀਤ, ਇਹ ਕੱਪੜੇ ਆਪਣੇ ਬਾਹਰ ਕੱਢ, ਅੱਜ ਪਹਿਲਾਂ ਕੱਪੜੇ ਮੈਂ ਧੋਣੇ ਆ।
ਕਿਉਂ ਨਹੀਂ, ਤੇਰੇ ਪਿਓ ਦੀ ਮਸ਼ੀਨ ਆ।
ਅੱਛਾ, ਪਿਓ ਦੀ ਤਾਂ ਤੇਰੇ ਵੀ ਹੈ ਨਹੀਂ ਫਿਰ।
ਦੇਖ ਪ੍ਰੀਤ, ਮੇਰਾ ਨਾ ਤੂੰ ਬਲੱਡ ਨਾ ਵਧਾ, ਚਲੀ ਜਾ ਇੱਥੋਂ।
ਕਿਉਂ, ਹਰ ਕੰਮ 'ਚ ਪਹਿਲਾਂ ਮਹਾਰਾਣੀ ਬਣ ਕੇ ਬਹਿ ਜੰਨੀ ਆ? ਮੇਰਾ ਕੋਈ ਹੱਕ ਨਹੀਂ ਹੈਗਾ ਇਸ ਘਰ 'ਚ?
ਇਸ ਘਰ 'ਚ ਵੱਡੀ ਮੈਂ ਆ ਤੇ ਇਸ ਘਰ 'ਚ ਮੇਰੀ ਚੱਲੂ ਮੇਰੀ।
ਵੱਡੀ ਆ ਤੇ ਫੇਰ ਸਿਰ ਤੇ ਤਾਂ ਨਹੀਂ ਚੜਨਾ ਮੇਰੇ।
ਕੋਈ ਨਾ, ਆ ਲੈਣ ਦੇ deep ਨੂੰ, ਮੈਂ ਦੱਸਦੀ ਆ ਤੂੰ ਮੇਰੇ ਨਾਲ ਕਿਵੇਂ ਜ਼ਬਾਨ ਲੜਾਉਣੀ ਆ।
ਕੋਈ ਨਾ, ਮੈਂ ਵੀ ਕਰਦੀ ਆ ਅਵਤਾਰ ਨਾਲ ਗੱਲ, ਤੂੰ ਹੋ ਜਾ ਚੌੜੀ ਇੱਥੇ।
ਜਾ ਜਾ ਜਾ, ਤੁਰਦੀ ਲੱਗ। ਚਲੀ ਚਲੀ ਤੇ ਆ ਗਿਆ ਵੱਡੀ ਲੱਗੀ ਆ ਮੇਰੇ ਨਾਲ ਪੰਗੇ ਲੈਣ। Deep, ਅੱਜ ਤਾਂ ਪ੍ਰੀਤ ਨੇ ਹੱਦ ਹੀ ਕਰਤੀ।
ਨਾ ਇਹ ਕੀ ਕਰਤਾ ਉਹਨੇ?
ਇਹ ਪੁੱਛੋ ਇਹ ਜਿਹਾ ਕੀ ਨਹੀਂ ਕੀਤਾ ਉਹਨੇ। ਉਹ ਤਾਂ ਲਿਹਾਜ਼ ਹੀ ਨਹੀਂ ਛੋਟੇ ਵੱਡੇ ਦੀ ਵੀ ਕਿਵੇਂ ਗੱਲ ਕਰੀਦੀ ਆ।
ਉਹ ਜੇ ਤੂੰ ਉਹਨੂੰ ਕੁਛ ਕਿਹਾ ਹੋਊਗਾ ਤਾਂ ਹੀ ਉਹ ਬੋਲੀ ਹੋਊਗੀ।
ਤੁਸੀਂ ਨਾ ਕਦੇ ਮੇਰੀ ਸਾਈਡ ਲਿਓ ਹੈ। ਨਾਲੇ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਮੈਨੂੰ ਨਵੀਂ ਵਾਸ਼ਿੰਗ ਮਸ਼ੀਨ ਚਾਹੀਦੀ ਆ, ਸਮਝ ਗਏ ਹੋ ਨਾ?
ਨਵੀਂ ਚਾਹੀਦੀ ਆ?
ਹਾਂ।
ਨਾ ਜਿਹੜੀ ਪਹਿਲਾਂ ਸੀ ਉਹਨੂੰ ਕੀ ਹੋ ਗਿਆ?
ਕੁਛ ਨਹੀਂ ਹੋਇਆ, ਮੈਂ ਕਹਿ ਤਾ ਨਾ ਮੈਨੂੰ ਨਵੀਂ ਮਸ਼ੀਨ ਚਾਹੀਦੀ ਆ ਤੇ ਚਾਹੀਦੀ ਆ।
ਮੇਰੀ ਨਾ ਅੰਬਾਨੀ ਨਾਲ ਬੈਠੀ ਨਹੀਂ ਲੱਗਦੀ ਵੀ ਮੈਂ ਤੇਰੀਆਂ ਆਏ ਫਰਮਾਇਸ਼ਾਂ ਪੂਰੀਆਂ ਕਰੂੰ।
ਹੋਰ ਕੌਣ ਕਰੂ? ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰੋ, ਮੈਨੂੰ ਨਵੀਂ ਵਾਸ਼ਿੰਗ ਮਸ਼ੀਨ ਚਾਹੀਦੀ ਆ ਤੇ ਬਸ ਚਾਹੀਦੀ ਆ।
ਐਂ ਕਰ ਫਿਰ, ਆਪਣੇ ਪਿਓ ਨੂੰ ਫੋਨ ਲਾ ਦੇ, ਉਹ ਮਸ਼ੀਨ ਛੱਡ ਜੂ।
ਨਾ ਉਹ ਕਿਉਂ ਛੱਡ ਕੇ ਜਾਣ? ਆਪਣੇ ਕੋਲ ਹੈ ਨਹੀਂ ਕੁਝ ਜੋ ਮੈਂ ਉਹਨਾਂ ਨੂੰ ਕਹਾਂ?
ਫਿਰ ਜੋ ਹੈ ਨਾ ਉਹਦੇ ਨਾਲ ਡੰਗਾ ਲਾ ਲਓ, ਐਵੇਂ ਕਲੇਸ਼ ਜਿਹਾ ਨਾ ਪਾਇਆ ਕਰੋ। ਜੇ ਉਹ ਕੱਪੜੇ ਪਹਿਲਾਂ ਧੋਂਦੀ ਸੀ ਤਾਂ ਉਹਨੂੰ ਧੋ ਲੈਣ ਦਿੰਦੀ, ਤੂੰ ਬਾਅਦ 'ਚ ਧੋ ਲੈਂਦੀ।
ਉਹ ਤਾਂ ਅੱਗੇ ਇਹੀ ਚਾਹੁੰਦੀ ਆ ਕਿ ਮੈਂ ਉਹਦੇ ਥੱਲੇ ਲੱਗ ਕੇ ਰਵਾਂ ਤੇ ਉਹਦੇ ਅੰਡਰ ਕੰਮ ਕਰਾਂ। ਮੇਰੇ ਤੋਂ ਨਹੀਂ ਹੁੰਦੀ ਆ ਗੁਲਾਮੀ।
ਠੀਕ ਆ ਫਿਰ, ਕਰ ਆਪਣੀ ਮਰਜ਼ੀ, ਮੰਨਣੀ ਤਾਂ ਹੈ ਨਹੀਂ ਕਿਸੇ ਕੰਜਰ ਦੀ ਤੂੰ।
ਉਹ ਬਥੇਰੀਆਂ ਮੰਨੀਆਂ ਹੁਣ ਤੱਕ।
ਪਰ ਹੁਣ ਨਹੀਂ, ਹੁਣ ਤਾਂ ਮੈਂ ਇੱਕ ਪਾਸਾ ਕਰਕੇ ਹਟੂੰ।
ਚਾਹੇ ਜੋ ਮਰਜ਼ੀ ਹੋ ਜੇ।
ਨਹੀਂ ਆ ਜਾ ਚਾਚੀ, ਬਹਿ ਜਾ।
ਹੋਰ ਕੁੜੇ, ਮੇਰਾ ਤਾਂ ਆਪਦਾ ਬਾਹਲਾ ਜੀ ਕਰੀ ਜਾਂਦਾ ਸੀ ਤੈਨੂੰ ਮਿਲ ਕੇ ਆਵਾਂ।
ਚੰਗਾ ਕੀਤਾ ਚਾਚੀ ਤੂੰ ਆ ਗਈ, ਮੈਂ ਤਾਂ ਆਪ ਢਿੱਡ ਹੌਲਾ ਕਰਨਾ ਸੀ ਤੇਰੇ ਨਾਲ।
ਮੈਂ ਤਾਂ ਆਪ ਤੇਰੇ ਕੋਲ ਢਿੱਡ ਹੌਲਾ ਕਰਨ ਆਈ ਸੀ। ਤੂੰ ਐ ਦੱਸ, ਦੂਜੀ ਕਿੱਥੇ ਆ?
ਅੰਦਰ ਹੀ ਹੋਣੀ ਆ ਮਹਾਰਾਣੀ, ਮੈਨੂੰ ਲੱਗਦਾ ਸੁੱਤੀ ਪਈ ਆ।
ਸਾਂਝੇ ਘਰਾਂ ਦਾ ਵੀ ਔਖਾ ਹੀ ਹੁੰਦਾ ਹੈ। ਦੇਖ ਲੈ, ਤੂੰ ਕੰਮ ਕਰੀ ਜਾਨੀ ਐ, ਉਹ ਸੁੱਤੀ ਪਈ ਐ।
ਕੀ ਦੱਸਾਂ ਚਾਚੀ, ਬਾਹਲਾ ਔਖਾ, ਸਾਰਾ ਦਿਨ ਕੁੱਤੇ ਕਲੇਸ਼ ਰਹਿੰਦਾ ਸਾਡੇ ਘਰੇ ਤਾਂ।
ਤੂੰ ਐਂ ਕਰ, ਤੂੰ ਅੱਡ ਹੋ ਜਾ। ਜਦੋਂ ਇਹਨੂੰ ਕੱਲੀ ਨੂੰ ਸਾਰਾ ਕੰਮ ਕਰਨਾ ਪਿਆ ਨਾ, ਫੇਰ ਲੱਗੂ ਇਹਦੇ ਹੱਡਾਂ ਨੂੰ ਸੇਕ।
ਅੱਡ ਹੋਣ ਨੂੰ ਤਾਂ ਮੇਰਾ ਵੀ ਜੀ ਕਰਦਾ ਚਾਚੀ, ਪਰ ਕੀ ਕਰਾਂ, ਦੋਹਾਂ ਭਰਾਵਾਂ ਦੀ ਬਣਦੀ ਇੰਨੀ ਆ, ਉਹ ਤਾਂ ਮੇਰੀ ਕੋਈ ਗੱਲ ਹੀ ਨਹੀਂ ਸੁਣਦੇ।
ਜਿਹੜੀ ਤੀਵੀਂ ਹੁੰਦੀ ਹੈ ਨਾ, ਉਹ ਕੀ ਨਹੀਂ ਕਰ ਸਕਦੀ, ਤੇ ਤੂੰ ਕਹਿੰਨੀ ਉਹ ਗੱਲ ਨਹੀਂ ਸੁਣਦਾ।
ਹੁਣ ਤਾਂ ਚਾਚੀ ਭਾਵੇਂ ਮੈਨੂੰ ਜੋ ਕੁਛ ਮਰਜ਼ੀ ਕਰਨਾ ਪੈ ਜਾਏ, ਪਰ ਮੈਂ ਇਹਦੇ ਨਾਲੋਂ ਅੱਡ ਤੇ ਹੋ ਕੇ ਹੀ ਰਹਿਣਾ।
ਤੇਰੇ ਚਾਚੇ ਹਰੀ ਚਾਰ ਭਰਾ ਸੀ ਤੇ ਮੈਂ ਚੌਥੇ ਦਿਨ ਤਿੰਨਾਂ ਨੂੰ ਸਾਈਡ ਤੇ ਕਰਕੇ ਨਾ ਤੇਰੇ ਚਾਚੇ ਨੂੰ ਲੈ ਕੇ ਅੱਡ ਹੋ ਕੇ ਬਹਿ ਗਈ ਸੀ।
ਬਸ ਚਾਚੀ, ਅੱਡ ਤਾਂ ਹੋ ਹੀ ਲੈ, ਬਹੁਤ ਲਹੂ ਪੀਤਾ ਹੋਇਆ ਇਹਨੇ ਮੇਰਾ।
ਠੀਕ ਹੈ ਕੁੜੇ, ਹੁਣ ਮੈਂ ਚੱਲਦੀ ਆਂ, ਕਿਤੇ ਤੇਰਾ ਘਰ ਵਾਲਾ ਆ ਗਿਆ ਕਹੂਗਾ ਮੇਰੀ ਬਹੂ ਨੂੰ ਚੱਕਾਂ ਦੇਈ ਜਾਂਦੀ ਆ।
ਉਹ ਨਹੀਂ ਚਾਚੀ, ਤੂੰ ਭਲਾ ਮੈਨੂੰ ਚੱਕਾਂ ਕਿਉਂ ਦੇਵੇਂਗੀ? ਮੈਂ ਵੀ ਕੋਈ ਇੰਨੀ ਭੋਲੀ ਨਹੀਂ ਕਿ ਮੈਨੂੰ ਪਤਾ ਹੀ ਨਾ ਲੱਗੇ ਕੌਣ ਮੇਰੇ ਪੱਖ ਦੀ ਗੱਲ ਕਰ ਰਿਹਾ, ਕੌਣ ਨਹੀਂ।
ਫਿਰ ਵੀ ਇਹ ਗੱਲ ਪਰਦੇ 'ਚ ਰੱਖੀ, ਮੈਂ ਤੈਨੂੰ ਕੀ ਕਿਹਾ।
ਚਾਚੀ ਤੂੰ ਟੈਨਸ਼ਨ ਨਾ ਲੈ, ਜੋ ਗੱਲਾਂ ਆਪਣੇ 'ਚ ਹੋਈਆਂ ਉਹ ਆਪਣੇ 'ਚ ਹੀ ਰਹਿਣਗੀਆਂ।
ਚਲ ਚੰਗਾ, ਹੁਣ ਮੈਂ ਚੱਲਦੀ ਆਂ।
ਠੀਕ ਹੈ ਚਾਚੀ।
ਅੱਜ ਤੂੰ ਰੀਤ ਫਿਰ ਸਾਬਿਤ ਕਰ ਹੀ ਦਿੱਤਾ ਵੀ 365 ਚਲਿੱਤਰ ਹੁੰਦੇ ਆ ਔਰਤ 'ਚ, ਤੇ ਫਿਰ ਕਰ ਹੀ ਦਿੱਤਾ ਦੋਨਾਂ ਭਰਾਵਾਂ ਨੂੰ ਅੱਡ।
ਤੂੰ ਸਹੀ ਕਹਿੰਦੀ ਸੀ ਚਾਚੀ, ਤੀਵੀਂ ਕੀ ਨਹੀਂ ਕਰ ਸਕਦੀ ਜੇ ਕਰਨ ਤੇ ਆਵੇ ਤਾਂ।
ਮੈਂ ਤਾਂ ਤੇਰਾ ਭਲਾ ਹੀ ਸੋਚਿਆ ਵੀ ਤੂੰ ਸਾਂਝੇ ਘਰ 'ਚ ਸਾਰਾ ਕੰਮ ਕੱਲੀ ਕਰਦੀ ਸੀ।
ਹੋਰ ਚਾਚੀ, ਔਖਾ ਤਾਂ ਸੀ, ਹੁਣ ਆਪਣਾ ਕੰਮ ਕਰਕੇ ਟਾਈਮ ਨਾਲ ਵਿਹਲੀ ਹੋ ਜਾਂਦੀ ਆ।
ਚੱਲ ਵਧੀਆ ਗੱਲ ਐ, ਹੁਣ ਤੈਨੂੰ ਕੋਈ ਟੋਕਣ ਵਾਲਾ ਤਾਂ ਹੈ ਨਹੀਂ।
ਸਹੀ ਗੱਲ ਹੈ ਚਾਚੀ ਤੇਰੀ।
ਚੱਲ ਠੀਕ ਐ, ਮੈਂ ਚੱਲਦੀ ਆਂ, ਇਸ ਤੋਂ ਪਹਿਲਾਂ ਅਵਤਾਰ ਇੱਥੇ ਆਵੇ ਕਿ ਉਹਨੂੰ ਕੁਛ ਪਤਾ ਲੱਗੇ।
ਪਤਾ ਤਾਂ ਹੁਣ ਲੱਗ ਗਿਆ ਚਾਚੀ ਕਿ ਸਾਰੇ ਫਸਾਦ ਦੀ ਜੜ ਤੂੰ ਆ।
ਨਾ ਚਾਚੀ, ਤੈਨੂੰ ਕੀ ਮਿਲਿਆ ਸਾਨੂੰ ਅੱਡ ਕਰਾ ਕੇ?
ਦੇਖ ਅਵਤਾਰ, ਇਹਦੇ ਵਿੱਚ ਚਾਚੀ ਦਾ ਕੋਈ ਕਸੂਰ ਨਹੀਂ ਆ, ਅੱਡ ਹੋਣ ਦਾ ਫੈਸਲਾ ਮੇਰਾ ਸੀ।
ਤੇ ਮੇਰਾ ਵੀ। ਤੁਸੀਂ ਤਾਂ ਦੋਵੇਂ ਭਰਾ ਐਵੇਂ ਮੋਹ ਕਰਦੇ ਹੋ ਜਿਵੇਂ ਰਾਮ ਲਕਸ਼ਮਣ ਹੋਵੋ। ਅੱਡ ਤਾਂ ਸਾਰੇ ਹੀ ਹੁੰਦੇ ਆ।
ਹੁੰਦੇ ਹੋਣਗੇ ਅੱਡ, ਪਰ ਸਾਨੂੰ ਤਾਂ ਅੱਡ ਕਰਾਇਆ ਗਿਆ।
ਨਾ ਮੇਰੇ ਅੰਨੀ ਕੀ ਵੇਖਦਾ, ਮੈਂ ਅੱਡ ਕਰਾਇਆ?
ਨਾ ਤੈਨੂੰ ਲੋਕਾਂ ਦੇ ਘਰ ਪੱਟਣ ਤੋਂ ਬਗੈਰ ਹੋਰ ਕੋਈ ਕੰਮ ਹੈ ਨਹੀਂ? ਜਿੱਥੇ ਜਾਂਦੀ ਐ ਕਲੇਸ਼ ਪਵਾ ਦਿੰਨੀ ਐ। ਕੁੜੀਓ, ਤੁਸੀਂ ਵੀ ਇਹਦੇ ਪਿੱਛੇ ਲੱਗ ਗਈਆਂ।
ਚਾਚਾ, ਇਹਨਾਂ ਨੇ ਕੀ ਬੋਲਣਾ ਹੁਣ, ਇਹਨਾਂ ਨੇ ਅੱਡ ਹੋਣਾ ਸੀ, ਇਹ ਹੋ ਗਈਆਂ।
ਚਾਚਾ, ਚਾਚੀ ਨੂੰ ਕਹਿ ਦੇ ਕਿ ਇੱਥੋਂ ਚਲੀ ਜਾਵੇ, ਇਸ ਤੋਂ ਪਹਿਲਾਂ ਮੇਰੇ ਤੋਂ ਕੁਝ ਗਲਤ ਬੋਲਿਆ ਜਾਵੇ।
ਰੀਤ ਪੁੱਤ, ਕਿਸੇ ਦੇ ਪਿੱਛੇ ਲੱਗ ਕੇ ਆਪਣਾ ਘਰ ਨਹੀਂ ਪੱਟੀਦਾ, ਤੇ ਪ੍ਰੀਤ ਪੁੱਤ, ਬਰਕਤਾਂ ਹਮੇਸ਼ਾ ਸਾਂਝੇ ਘਰਾਂ 'ਚ ਹੀ ਪੈਂਦੀਆਂ।
ਚਾਚਾ ਜੀ, ਇਹਨਾਂ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ। ਇਹਨਾਂ ਨੂੰ ਜੋ ਚਾਹੀਦਾ ਸੀ ਉਹ ਹੋ ਗਿਆ ਸੀ।
ਪਰ ਹੁਣ ਅਸੀਂ ਅੱਡ ਨਹੀਂ ਰਹਿਣਾ, ਚਾਹੇ ਜੋ ਮਰਜ਼ੀ ਹੋ ਜੇ।
ਰੀਤ ਪੁੱਤ, ਮੈਨੂੰ ਪਤਾ ਜਦੋਂ ਤੇਰੀ ਇਸੇ ਚਾਚੀ ਨੇ ਮੈਨੂੰ ਮੇਰੇ ਭਰਾ ਨਾਲੋਂ ਵੱਖ ਕੀਤਾ ਸੀ ਤੇ ਉਹ ਸਾਂਝੇ ਘਰ ਦੀਆਂ ਖੁਸ਼ੀਆਂ ਦੁਬਾਰਾ ਕਦੇ ਵਾਪਸ ਨਹੀਂ ਆਈਆਂ। ਬਸ ਇੱਕ ਗੱਲ ਦਾ ਧਿਆਨ ਰੱਖਿਓ, Ikko Ghar ਨਹੀਂ ਜੰਮਣਾ ਦੁਬਾਰਾ, ਇੱਕੋ ਟੱਬਰ ਦੇ ਜੀਆਂ ਨੇ। ਇੱਕੋ ਜ਼ਿੰਦਗੀ ਮਿਲੀ ਆ ਪੁੱਤ, ਇਹਨੂੰ ਤਾਂ ਹੱਸ ਖੇਡ ਕੇ ਜੀ ਲਓ।
ਚਾਚਾ ਜੀ, ਅਸੀਂ ਤਾਂ ਇਹ ਸੋਚਦੀਆਂ ਸੀ ਵੀ ਦੋਵੇਂ ਭਰਾਵਾਂ ਨੂੰ ਅੱਡ ਕਰਕੇ ਅਸੀਂ ਇਸ ਘਰ ਤੇ ਸਰਦਾਰੀ ਕਰਾਂਗੀਆਂ, ਪਰ ਅਸਲੀ ਸਰਦਾਰੀ ਤਾਂ ਦੋਵੇਂ ਭਰਾਵਾਂ ਦੇ ਇਕੱਠੇ ਰਹਿਣ ਨਾਲ ਹੁੰਦੀ ਆ, ਤੇ ਅਸੀਂ ਉਹ ਸਰਦਾਰੀ ਤੋੜਨ ਲੱਗੀਆਂ ਸੀ। Deep, ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਚਾਚਾ ਜੀ, ਪਲੀਜ਼ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਅਵਤਾਰ, ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋ ਗਿਆ, ਜਿਹਦੇ ਲਈ ਮੈਂ ਬਹੁਤ ਸ਼ਰਮਿੰਦਾ ਹਾਂ।
ਹੋ ਤੂੰ ਕਿਉਂ ਸ਼ਰਮਿੰਦਾ ਹੁੰਨੀ ਐ? ਜਿਹਨੂੰ ਸ਼ਰਮਿੰਦਾ ਹੋਣਾ ਚਾਹੀਦਾ ਸੀ ਉਹ ਤਾਂ ਕਦੋਂ ਦੀ ਚਲੀ ਗਈ।
Ikko Ghar ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ। Ikko Ghar ਨਹੀਂ ਜੰਮਣਾ ਮੁੜ ਕੇ, ਇੱਕ ਟੱਬਰ ਦੇ ਜੀਆਂ ਨੇ।